ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। Welcome ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਅੱਜ ਵੀ ਸਾਈਕਲ ਵਾਲਾ, ਤੀਜਾ ਚੌਥਾ ਵਲੌਗ ਆ, ਤੀਜਾ ਕਿ ਚੌਥਾ? ਤੀਜਾ ਸਾਈਕਲ ਵਾਲਾ ਵਲੌਗ, ਚੌਥਾ ਹੈਗਾ। ਪਿਆਰ ਦਿਓ ਇਹਨੂੰ ਵੀ ਸਾਰਾ। ਤੁਹਾਨੂੰ ਅੱਜ ਪਿੰਡ ਘੁਮਾਵਾਂਗੇ, ਨਵੇਂ ਪਿੰਡ ਘੁਮਾਵਾਂਗੇ, ਪੁਰਾਣੇ ਹੋਣਗੇ ਵੀ ਉਹ ਨਵੇਂ ਵਲੌਗ 'ਚ ਨਵੇਂ ਹੋਣਗੇ, ਉਹ ਪਿੰਡ ਪੁਰਾਤਨ ਪਿੰਡ ਦਿਖਾਵਾਂਗੇ ਤੁਹਾਨੂੰ, ਖੇਤ ਦਿਖਾਵਾਂਗੇ ਇਟਲੀ ਦੇ, ਜਿਵੇਂ ਪੰਜਾਬ ਵਾਲਾ ਮਾਹੌਲ ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ। ਤੇ ਆ ਸਾਡੇ ਪਿੰਡ ਤੋਂ ਹੀ ਸਟਾਰਟ ਕਰਦੇ ਹੁੰਦੇ ਇੱਥੋਂ ਹਮੇਸ਼ਾ ਹੀ। ਆ ਸਾਡੇ ਪਿੰਡ ਦੀ ਲੇਕ ਆ ਜੀ। ਸਾਡਾ ਪਿੰਡ ਵੀ ਪੁਰਾਣਾ ਹੀ ਆ। ਪਿੰਡ ਦਾ ਨਾਮ ਹੈਗਾ ਸਕਾਂਦੋਲਾਰਾ ਰੀਪਾ ਦੋਲੀਓ, ਜ਼ਿਲ੍ਹਾ ਕਰਮੋਨਾ, ਸਟੇਟ ਲੰਬਰਦੀਆ ਤੇ ਦੇਸ਼ ਇਟਲੀ। ਲਓ ਜੀ, ਪਹਿਲਾਂ ਸਵਾਗਤ ਕਰੋ ਕੋਮਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Sukhi first time in vlog, ਏ my god, oh my god. ਤੇ ਅਵਤਾਰ ਅਵਤਾਰ ਆਉਂਦਾ ਹੀ ਰਹਿੰਦਾ ਵਲੌਗ 'ਚ। ਤੇ ਚਾਰ ਅੱਜ ਸਾਈਕਲ ਕਢਾ ਕੇ ਲਿਆਂਦੇ ਆ, ਦੋ ਆਪਦੇ ਆ, ਦੋ ਮੰਗਵੇਂ ਆ। ਤੇ ਹੁਣ ਇਹਨਾਂ ਤੇ ਜਾਵਾਂਗੇ। ਮੱਕੀਆਂ ਹੋ ਚੁੱਕੀਆਂ ਨੇ ਥੋੜੀਆਂ ਥੋੜੀਆਂ। ਸਾਰੇ ਤੁਹਾਨੂੰ ਪੰਜਾਬ ਵਾਲਾ ਮਾਹੌਲ ਹੋਊਗਾ, ਪੂਰੇ ਖੇਤ ਵਗੈਰਾ ਦਿਖਾਵਾਂਗੇ ਸਾਰਾ ਕੁਝ। ਪਹਿਲਾਂ ਹੀ ਜਾਵਾਂਗੇ ਵੀਨਾਨੋਵਾ ਪਿੰਡ, ਉਹ ਮੈਨੂੰ ਇੱਕ ਵਲੌਗ 'ਚ ਪਹਿਲਾਂ ਵੀ ਦਿਖਾਇਆ। ਵੀਨਾਨੋਵਾ ਤੋਂ ਬਾਅਦ ਪੈਸਕਰੋਲੋ, ਪੈਸਕਰੋਲੋ ਤੋਂ ਬਾਅਦ ਗੁੰਤਾਰਦੋ, ਗੁੰਤਾਰਦੋ ਤੋਂ ਬਾਅਦ ਫੇਰ ਸਕਾਂਦੋਲਾਰਾ। ਮਤਲਬ ਰੂਟ ਬਣ ਜੂ ਪੰਦਰਾਂ ਵੀਹ ਕਿਲੋਮੀਟਰ ਦਾ। ਤੇ ਜੁੜੇ ਰਹੋ ਸਾਡੇ ਨਾਲ, ਵਧੀਆ ਵਧੀਆ ਲੋਕੇਸ਼ਨਾਂ ਦਿਖਾਵਾਂਗੇ ਤੁਹਾਨੂੰ ਇਟਲੀ ਦੇ ਰੰਗ ਢੰਗ, ਸ਼ਾਂਤੀ ਵਾਲੇ ਪਿੰਡ। ਜਿਵੇਂ ਸਾਡੇ ਪਿੰਡ 'ਚ ਸਕੂਨ ਹੀ ਆ, ਇੱਥੇ ਬੁੜੇ ਬਾੜੇ ਰਹਿੰਦੇ ਆ, ਮਤਲਬ ਮੰਡੀਰ ਮੜੂਰ ਇੰਨੀ ਹੈ ਨਹੀਂ। ਜੇ ਕਿਸੇ ਨੇ ਸਕੂਨ ਲਾਉਣਾ ਲੈਣਾ ਤਾਂ ਸਕਾਂਦੋਲਾਰਾ ਰੀਪਾ ਦੋਲੀਓ ਆ ਕੇ ਇੱਥੇ ਆ ਇੱਥੇ ਆ ਕੇ ਬਹਿ ਸਕਦਾ ਆਰਾਮ ਨਾਲ ਦਾ, ਸ਼ਾਂਤੀ ਨਾਲ ਬਸ ਲੇਕ ਦੇਖੀ ਜਾਓ ਤੇ ਨਜ਼ਾਰੇ ਲਓ। ਚੱਲੀਏ ਮੁੰਡਿਓ?
ਚਲੋ ਬਈ।
ਰੈਡੀ ਹੋ?
ਰੈਡੀ।
ਰੋਟੀ ਪਾਣੀ ਖਾ ਲਿਆ?
ਐਨ ਤਿਆਰ ਆ।
ਪੂਰੇ ਐਨ ਫਿੱਟ ਹਾਜਮ ਕਰਨ ਚੱਲੇ ਹੋ? ਆਹ ਬੰਦਾ ਅੱਜ ਸਾਡਾ ਸਾਰਿਆਂ ਨਾਲੋਂ ਉਹ ਚਾ ਐਨਰਜੀ 'ਚ, ਇਹਦੇ ਕੋਲ ਸਾਈਕਲ ਹੈਗਾ ਸ਼ਰਮੇ ਵਾਲਾ। ਸ਼ਰਮਾ ਜੀ, ਤੁਹਾਡਾ ਸਾਈਕਲ ਸੁੱਖੀ ਚਲਾ ਰਿਹਾ, ਜੇ ਕੋ ਹੋ ਗਿਆ ਤਾਂ ਇਹ ਤੋਂ ਉਹ ਕਰਿਓ।
ਇਹ ਜੁਰਮਾਨਾ ਭਰੂਗਾ।
ਚੱਲੀਏ ਫਿਰ। ਲਓ ਜੀ ਮਿੱਤਰੋ, ਗੱਲਬਾਤ ਹੋ ਗਈ ਇਦਾਂ ਕਿ ਇੱਕ ਜਿਹੜਾ ਸਾਈਕਲ ਅਸੀਂ ਮੰਗਿਆ ਸੀ ਮਨੀ ਜੱਸੂ ਕੇ ਵਾਲੇ ਮਨੀ ਤੋਂ, ਉਹਦੀ ਕਾਠੀ ਆਇਆ ਹੋਈ ਜਾਂਦੀ, ਉਹ ਨਟ ਤੋੜ ਸੈੱਟ ਕਰਕੇ ਦੇਖਿਆ, ਫਿਰ ਵੀ ਨਹੀਂ ਸੈੱਟ ਆਉਂਦੀ ਸੀ। ਥੋੜਾ ਬੋਲਣ 'ਚ ਹੁੰਦਾ ਹੋਊਗਾ ਵੀ ਆਵਾਜ਼ ਤੁਹਾਨੂੰ ਘੱਟ ਸੁਣਦੀ ਹੋਊਗੀ। ਤੇ ਉਹ ਸਾਈਕਲ ਹੀ ਮੋੜਿਆ ਆਂਦਾ। ਹੁਣ ਮੈਂ ਤੇ ਸੁੱਖੀ ਹੋ ਗਏ ਇਕੱਠੇ, ਆਪਾਂ ਬਹਿ ਚੁੱਕੇ ਪਿੱਛੇ, ਅੱਧੇ ਅੱਧੇ ਰਾਹ ਚਲਾਵਾਂਗੇ ਦੋਨੇ ਜਣੇ, ਦੇਖਦੇ ਆ ਕੀ ਬਣਦਾ। ਤੇ ਮਿੱਤਰੋ, ਆ ਵੀ ਖੁੱਲ ਚੁੱਕਿਆ ਸਵਿਮਿੰਗ ਪੂਲ। ਇੱਕ ਜੂਨ ਇੱਕ ਜੂਨ ਹੋ ਜਾਣੀ ਆ ਕੱਲ ਪਰਸੋਂ ਨੂੰ, ਮਤਲਬ ਸਟਾਰਟਿੰਗ ਵੈਸੇ ਅੱਜ ਤੇ ਹੋ ਗਈ ਆ ਛੁੱਟੀਆਂ ਤੋਂ। ਇੱਥੇ ਹੁਣ ਪੂਰਾ ਭਰਿਆ ਕਰੂਗਾ ਸਾਡੇ ਪਿੰਡ। ਆ ਗਰਾਊਂਡ ਆ ਸਾਡੇ ਪਿੰਡ ਦਾ। ਸਵਿਮਿੰਗ ਪੂਲ ਮਤਲਬ ਇੱਥੇ ਤਾਂ ਛੋਟਾ ਹੀ ਆ ਬਸ, ਵੀ ਇਕੱਲਾ ਪੂਲ ਜਿਹਾ ਹੀ ਆ, ਪਰ ਪੈਸੇ ਪੂਸੇ ਵੀ ਵਧੀਆ ਕਮਾ ਲੈਂਦੇ ਆ। ਸੀਜ਼ਨ ਦਸ ਯੂਰੋ ਦੀ ਟਿਕਟ ਆ ਤੇ ਬੰਦੇ ਬੰਦੇ ਵਾਧੂ ਆਏ ਰਹਿੰਦੇ ਆ, ਮਤਲਬ ਦਿਹਾੜੀ 'ਚ ਪੰਜਾਹ ਜਾਂ ਸੱਠ ਜਣੇ ਆ ਜਾਂਦੇ ਆ। ਦੇਖ ਲਓ ਤੁਸੀਂ, ਦਸ ਯੂਰੋ ਦਾ ਪੰਜਾਹ ਸੱਠ ਨਾਲ ਲਾ ਲਓ, ਦਿਹਾੜੀ ਤੇ ਇੰਨਾ ਕੁੱਟ ਦਿੰਦੇ ਆ। ਓਨਲੀ ਸਵਿਮਿੰਗ ਪੂਲ ਆ ਵੀ ਇਕੱਲਾ ਬਸ ਪੂਲ ਆ, ਕੋਈ ਝੂਲਾ ਨਹੀਂ, ਕੋਈ ਕੁਛ ਨਹੀਂ। ਤੇ ਮੱਕੀਆਂ ਦੇ ਰੰਗ ਢੰਗ ਤੁਸੀਂ ਦੇਖ ਸਕਦੇ ਹੋ, ਵੱਧ ਚੁੱਕੀਆਂ ਨੇ, ਹੋ ਗਈਆਂ ਵੱਡੀਆਂ ਵੱਡੀਆਂ। ਆਪਣਾ ਏਰੀਆ ਮੱਕੀ ਵਾਲਾ ਸਾਰਾ, ਇੱਧਰ ਵੀ ਮੱਕੀ, ਇੱਧਰ ਵੀ ਮੱਕੀ, ਤੇ ਆਲੇ ਦੁਆਲੇ ਖਾਲੇ ਖਾਲੇ ਅਜੇ ਉਹ ਹੁਣ ਕਰਨ ਵਾਲੇ ਆ ਬਾਬੇ, ਇਹਨਾਂ ਦੇ ਪਾਣੀ ਪੂਣੀ ਚਲਾਉਣਗੇ ਹੁਣ। ਇਹ ਸਾਰੇ ਪਹਿਲਾਂ ਸਾਫ਼ ਕਰਨਗੇ, ਖੇਤਾਂ ਵਾਲਿਆਂ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਖਾਲੇ ਇਹਨਾਂ ਨਹੀਂ ਸਾਫ਼ ਕਰਨੇ, ਆਪੇ ਟਰੈਕਟਰਾਂ ਨਾਲ ਲਿਆ ਕੇ ਘਾਹ ਘੂ ਇਹਨਾਂ ਨਹੀਂ ਵੱਢਣਾ ਹੁੰਦਾ ਸਾਰਾ। ਤੇ ਮੱਕੀਆਂ ਨੂੰ ਮਤਲਬ ਹਜੇ ਇੱਕ ਇੱਕ ਪਾਣੀ ਵੀ ਨਹੀਂ ਲੱਗਿਆ, ਤਾਂ ਮੀਂਹਾਂ ਨਾਲ ਏਡੀਆਂ ਏਡੀਆਂ ਹੋ ਗਈਆਂ। ਪਾਣੀ ਲੱਗੇ ਤਾਂ ਦੇਖੋ ਤੁਸੀਂ ਕਿਵੇਂ ਜਾਂਦੀਆਂ ਉੱਪਰ ਨੂੰ ਵੱਧਦੀਆਂ। ਪਹਿਲਾਂ ਆਪਾਂ ਚੱਲਿਆ ਬੀਨਾ ਨੋਵਾ ਪਿੰਡ, ਨਹਿਰ ਵਾਲਾ ਪਿੰਡ, ਤੇ ਉੱਥੇ ਬਹੁਤ ਸੋਹਣਾ ਪਿੰਡ ਹੈ ਯਾਰ, ਉਹ ਵੀ ਮੈਨੂੰ ਬੜਾ ਘੈਂਟ ਲੱਗਦਾ ਪਿੰਡ। ਦੇਖੀ ਸਕੂਨ ਕਿੰਨਾ ਹੋਊਗਾ ਤੇ ਊਂ ਵੀ ਸੋਹਣਾ ਗਾ। ਤੇ ਆਹ ਮੱਕੀ ਨੇ ਹਜੇ ਬੜਾ ਮਾੜਾ ਕੱਢਿਆ ਹੋਇਆ, ਦੇਖੋ ਮਾੜੀ ਮਾੜੀ ਨਿਕਲੀ ਆ ਬਸ। ਚੱਲਦੇ ਆਂ ਜੀ ਅੱਗੇ ਨੂੰ, ਤੁਹਾਨੂੰ ਖੇਤ ਵਗੈਰਾ ਦਿਖਾਉਂਦੇ ਜਾਵਾਂ। ਮੂਹਰੇ ਕਣਕ ਵੀ ਆਊਗੀ, ਉਹ ਵੀ ਦਿਖਾਵਾਂ। ਕਣਕ ਹਜੇ ਇਹਨਾਂ ਨੇ ਵੱਢੀ ਨਹੀਂ, ਮਹੀਨਾ ਚੱਲ ਚੁੱਕਿਆ ਜੂਨ, ਜੂਨ ਚੱਲ ਪਿਆ, ਕੱਲ ਪਰਸੋਂ ਨੂੰ ਇੱਕ ਜੂਨ ਆ ਤੇ ਹਜੇ ਤੱਕ ਕਣਕ ਨਹੀਂ ਵੱਢੀ। ਮਤਲਬ ਉਹੀ ਮੌਸਮ ਇੱਥੇ ਉਹ ਜੂਨ ਜੁਲਾਈ ਚ ਆਉਂਦਾ ਜਿਹੜਾ ਆਪਣੇ ਅਪ੍ਰੈਲ ਚ ਆ ਜਾਂਦਾ ਹੈਗਾ। ਲਓ ਜੀ, ਕਹਿੰਦੇ ਨੌਜਵਾਨ ਸਾਡੇ ਨਾਲ ਰਲ ਚੁੱਕੇ ਨੇ ਦੋਨੇ, ਉਹ ਕੱਲੇ ਕੱਲੇ ਨੇ। ਇੱਧਰ ਸੁੱਖੀ ਝੋਟਾ ਚਲਾ ਰਿਹਾ, ਕਹਿੰਦੇ ਪੂਰਾ ਐਨ ਫਾਰਮ 'ਚ ਹੈ ਮੁੰਡਾ। ਤੇ ਆਹ ਦੇਖੋ ਬਾਬੇ, ਕਣਕ ਇੱਥੇ ਹੁੰਦੀ ਏਡੀ ਏਡੀ ਗਿਆ, ਮਤਲਬ ਗੋਡੇ ਗੋਡੇ ਕੇ ਜਿੰਨਾ ਕੱਦ ਹੈ ਇਹਦਾ। ਆਪਣੇ ਕੱਦ ਵੀ ਜ਼ਿਆਦਾ ਹੁੰਦਾ ਤੇ ਦਾਣੇ ਵੀ ਜ਼ਿਆਦਾ ਹੁੰਦੇ ਇੱਕ ਬੱਲੀ ਤੇ, ਇੱਥੇ ਘੱਟ ਹੀ ਹੁੰਦੇ ਆ। ਇਹਦਾ ਹਜੇ ਰੰਗ ਥੋੜਾ ਜਿਹਾ ਹਰਾ ਗਾ, ਇਹ ਦਸ ਕੁ ਦਿਨਾਂ ਤੱਕ ਵੱਢਣਗੇ। ਵੈਸੇ ਤੇ ਹਰੀ ਵੱਢ ਲੈਂਦੇ ਆ ਕਈ ਤਾਂ। ਆ ਇੱਧਰ ਵੀ ਕਣਕ ਆ ਗਈ ਦੇਖੋ, ਵਿੱਚ ਵਿੱਚ ਤਾਂ ਜਮਾਂ ਪੀਲੀਆਂ ਹੋਈਆਂ ਪਈਆਂ ਨੇ, ਵਿੱਚ ਵਿੱਚ ਹਰੀਆਂ ਝਟਕਾ ਜਾਂਦੇ ਆ। ਤੇ ਆਹ ਮੱਕੀ ਦੇਖ ਲਓ, ਇਹ ਮੇਰੇ ਮੋਢੇ ਮੋਢੇ ਜਿੱਡੀ ਹੋ ਗਈ। ਇਹ ਮੱਕੀ ਬੜੀ ਗੇਤੀ ਲਾਤੀ ਇਹਨਾਂ ਨੇ, ਪਹਿਲਾਂ ਹੀ ਹੋ ਚੁੱਕੀ ਆ। ਤੇ ਹਰਿਆਲੀ ਤੁਸੀਂ ਚੈੱਕ ਕਰ ਸਕਦੇ ਹੋ, ਪੰਜਾਬ ਵਾਲਾ ਮਾਹੌਲ ਹੈ ਪੂਰਾ। ਅੱਗੇ ਜਾ ਕੇ ਤੁਹਾਨੂੰ ਮੋਟਰਾਂ ਵੀ ਦਿਖਾਉਂਦੇ ਆ ਜਿਹੜੀਆਂ ਆਉਣਗੀਆਂ, ਨਹਿਰਾਂ ਨੂਰਾਂ ਸਭ ਕੁਝ ਉਹੀ ਸਿਸਟਮ ਆ, ਦੇਖਿਓ। ਆਹ ਦੇਖੋ ਬਾਬਿਓ, ਜਿੱਥੋਂ ਇਹਨਾਂ ਨੇ ਕਣਕ ਵੱਢੀ ਆ, ਆਪਣੇ ਵਾਂਗੂ ਆਪਣੇ ਬਣਾ ਲੈਂਦੇ ਆ ਤੂੜੀ, ਫਿਰ ਕਰਚੇ ਉਹ ਕਰਦੇ ਆ। ਇਹਨਾਂ ਨੇ ਜਮਾਂ ਹੀ ਉਹ ਰੋਲ ਜੇ ਬਣਾਉਂਦੇ ਜਿਹੜੇ ਅੱਜ ਕੱਲ੍ਹ ਆਪਣੇ ਵੀ ਚੱਲ ਪਿਆ ਸਿਸਟਮ ਰੋਲ ਜੇ ਬਣਾਉਣ ਵਾਲਾ। ਉਸ ਤੋਂ ਬਾਅਦ ਉਹ ਚੱਕ ਕੇ ਲੈ ਜਾਂਦੇ ਆ, ਗਾਵਾਂ ਨੂੰ ਪਾਉਂਦੇ ਆ ਉਹ। ਤੇ ਸੁੱਖੀ ਇੱਧਰ ਨਾ ਹਿੱਟਦੀ ਵੀਰੇ, ਡੂੰਘਾ ਬਹੁਤ ਆ ਕਾਲਾ ਜਿਹਾ। ਤੇ ਆਹ ਦੇਖੋ ਮੋਟਰਾਂ ਵੀ ਬਣੀਆਂ ਹੋਈਆਂ ਉਵੇਂ, ਇਹ ਉਵੇਂ ਨਹੀਂ ਵੀ ਪਾਣੀ ਕੱਢਣ ਵਾਲੀਆਂ ਨੇ, ਉਹੀ ਸਮਾਨ ਸਮੂਨ ਰੱਖਣ ਨੂੰ ਪੁਰਾਣੀਆਂ ਬਣਾਈਆਂ ਹੋਈਆਂ। ਅੱਜ ਕੱਲ੍ਹ ਤਾਂ ਇਹ ਬਣਾਉਂਦੇ ਨਹੀਂ ਹੈਗੇ, ਪਾਣੀ ਦਾ ਇੱਥੇ ਖਾਲਿਆਂ 'ਚ ਹੀ ਆਉਂਦਾ ਜਿਹੜੇ ਨਾਲ ਨੇ। ਤੇ ਦੇਖੋ ਐਨ ਪੂਰਾ ਰੜਾ ਮੈਦਾਨ ਕੱਢਿਆ ਪਿਆ। ਹੁਣ ਇਹਨਾਂ ਨੇ ਬਸ ਮੱਕੀ ਬੀਜ ਦੇਣੀ ਆ ਇੱਥੇ ਵੀ ਸਾਰਾ, ਫਿਰ ਮੱਕੋ ਮੱਕੀ ਵਾਲਾ ਕੰਮ ਹੋ ਜਾਊਗਾ। ਤੇ ਇੱਧਰ ਪਿੰਡ ਸਨੀਗੇ ਦੀ ਨਹਿਰ ਦੌਲੀਓ ਆ ਚੁੱਕੀ ਆ। ਸੁਖੀ ਇੱਥੇ ਰੋਕੀ, ਇੱਥੇ ਉਹ ਕਰਾਂਗੇ, ਥੱਲੇ ਰੋਕਾਂਗੇ। ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਓ ਨੌਜਵਾਨੋ, ਰੋਕ ਲਓ, ਹੰਬੇ ਤਾਂ ਨਹੀਂ।
ਨਹੀਂ ਨਹੀਂ।
ਤੇ ਨਹਿਰ ਤੇ ਪਹੁੰਚ ਚੁੱਕੇ ਆ। ਦੇਖੋ ਨਹਿਰ ਦੇ ਕਿਨਾਰੇ ਜੱਟਾ ਪਾ ਦੇ ਬੰਗਲਾ, ਉਹ ਕੰਮ ਹੋਇਆ ਪਿਆ ਗਾ ਮੇਰੇ ਵੀਰੇ। ਆਹ ਸਨੀਗਾ ਪਿੰਡ ਆ ਗਿਆ ਨਹਿਰ ਦੇ ਪਰਲੇ ਪਾਸੇ। ਇੱਥੋਂ ਪ੍ਰੋਵਿੰਚਾ ਵੀ ਬਰੇਸ਼ੀਆ ਸਟਾਰਟ ਹੋ ਜਾਂਦਾ, ਮਤਲਬ ਜ਼ਿਲ੍ਹਾ ਬਦਲ ਜਾਂਦਾ। ਸਾਡਾ ਲਾਸਟ ਪਿੰਡ ਆ ਕਰਮੋਨਾ ਜ਼ਿਲ੍ਹੇ ਦਾ ਸਕਾਂਦੋਲਾਰਾ। ਇੱਧਰ ਆ ਨਹਿਰ ਤੋਂ ਪਰਲੇ ਪਾਸੇ ਬਰੇਸ਼ੀਆ ਸਟਾਰਟ ਹੋ ਜਾਂਦਾ, ਬਰੇਸ਼ੀਆ ਦਾ ਪਹਿਲਾ ਪਿੰਡ ਆ ਜਾਂਦਾ ਸਨੀਗਾ। ਤੇ ਆਹ ਦੇਖੋ ਸਾਰੀਆਂ ਹਜੇ ਕਣਕਾਂ ਨੇ, ਕਣਕਾਂ ਵੱਢ ਕੇ ਇਹਨਾਂ ਨੇ ਮੱਕੀਆਂ ਦੁਬਾਰੇ ਲਾ ਦੇਣੀਆਂ ਨੇ।
ਪਈ ਆ।
ਤੇ ਆਹ ਫਲ ਉਹ ਵੀ ਲਾਏ, ਫਲ ਕਹੀ ਜਾਂਦਾ, ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ ਤੇ ਮਾੜੀ ਮੋਟੀ ਕਰ ਲੈਂਦੇ ਆ ਵੀ, ਸਬਜ਼ੀਆਂ ਸੁਬਜ਼ੀਆਂ ਬੀਜ ਲੈਂਦੇ ਆ। ਊਂ ਤਾਂ ਇੱਥੇ ਨਹੀਂ ਵੱਡੇ ਟੱਕ 'ਚ ਹੀ ਹੁੰਦੀਆਂ, ਜਿਵੇਂ ਆਪਣੇ ਨੌ ਮਹੀਨੇ ਵਾਲੇ ਪੇਪਰ ਭਰਦੇ ਆ, ਉਹ ਇਹਨਾਂ ਦੀ ਹੁੰਦਾ ਸਬਜ਼ੀਆਂ ਦੇ ਸਿਰ ਤੇ। ਹਾਂ ਸੁੱਖੀ ਜੀ, ਕੀ ਰਿਪੋਰਟ ਆ? ਹੰਬੇ ਤਾਂ ਨਹੀਂ
ਨਾ ਨਾ ਨਾ, ਵੀ ਏਟ ਇੰਜਣ ਕਿੱਥੇ ਦੱਬਦੇ ਹੁੰਦੇ ਨੇ।
ਵੀ? ਉਹਰੇ ਥੰਬਨੇਲ ਖਿੱਚ ਲਈਏ ਯਾਰ, ਵਧੀਆ ਹੋਊਗਾ ਅੱਜ। ਲਓ ਵੀ ਮੁੰਡਿਆਂ ਨੇ ਸਲਾਹ ਕਰ ਲਈ ਇਦਾਂ ਕਿ ਜ਼ੋਰ ਇੱਥੇ ਤੱਕ ਆਉਂਦਾ ਨਹੀਂ ਪੂਰਾ ਲੱਗ ਚੁੱਕਿਆ, ਉੱਤੋਂ ਹੋਈ ਪਈ ਆ ਗਰਮੀ ਪੂਰੀ, ਤੇ ਇੱਕ ਸਾਡੇ ਕੋਲ ਇੱਕ ਸਾਈਕਲ ਘੱਟ ਕਰਕੇ ਨਾ ਔਖਾ ਚੱਲ ਰਿਹਾ। ਹੁਣ ਸਲਾਹ ਇਦਾਂ ਕੀਤੀ ਆ ਵੀ ਬੀਨਾ ਨੋਵਾ ਪਿੰਡ ਦਿਖਾਉਣੇ ਆ ਤੁਹਾਨੂੰ, ਤਾਂ ਪਰੇ ਦੀ ਅਸੀਂ ਸਕਾਂਦੋਲਾਰਾ ਆ ਜਾਣਾ ਦੁਬਾਰੇ। ਖੇਤ ਖੂਤ ਤੁਹਾਨੂੰ ਸਾਰਾ ਦਿਖਾ ਦੇਣਾ, ਇਹ ਚ ਪਿੰਡ ਵੀ ਨੇ, ਮਤਲਬ ਤੁਹਾਨੂੰ ਪੂਰਾ ਵਧੀਆ ਦਿਖਾ ਦਾਂਗੇ ਇਟਲੀ ਦੇ ਰੰਗ ਢੰਗ। ਤੇ ਉਹਨਾਂ ਨੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਲਿਓ। ਤੇ ਆਹ ਪਿੱਛੇ ਜਿਵੇਂ ਤੁਸੀਂ ਨਹਿਰ ਦੇਖ ਰਹੇ ਹੋ, ਨੀਲਾ ਨੀਲਾ ਪਾਣੀ ਆ ਨਹਿਰ ਦਾ। ਇੱਥੇ ਨਾਲੋਂ ਨਹਿਰਾਂ ਪੱਕੀਆਂ ਨਹੀਂ ਕਰਦੇ, ਇੱਥੇ ਪੱਕੀਆਂ ਕਰਨ ਲੱਗ ਗਏ, ਇੱਥੇ ਪੱਕੀਆਂ ਨੇ ਨਹਿਰਾਂ, ਫਿਰ ਵੀ ਪਾਣੀ ਦੇਖੋ ਕਿੰਨਾ ਸਾਫ਼ ਆ। ਨਹਿਰਾਂ ਇੱਥੇ ਵੀ ਭਰ ਜਾਂਦੀਆਂ ਨੇ, ਮੀਂਹ ਮੂੰਹ ਆਉਂਦਾ ਪੂਰੀਆਂ ਉੱਤੇ ਦੀ ਚੱਲ ਪੈਂਦਾ ਕੰਮ। ਤੇ ਸੁੱਖੀ ਇੱਕ ਵਾਰ ਇੱਧਰ ਦਿਖਾ ਦੇ, ਕਣਕਾਂ ਕੁਣਕਾਂ ਸਾਰੀਆਂ ਖੜੀਆਂ ਪਰਲੇ ਪਾਸੇ। ਇੱਥੇ ਆ ਗਈ ਗੱਡੀ, ਕਮਲ ਇੱਧਰ ਰੱਖੀ। ਲਓ ਜੀ, ਉਹਦੇ ਲਿਖਿਆ ਪ੍ਰੋਵਿੰਚਾ ਕਰਮੋਨਾ, ਇੱਥੇ ਖਤਮ ਹੋ ਜਾਂਦਾ ਕਰਮੋਨਾ ਜ਼ਿਲ੍ਹਾ ਤੇ ਬਰੇਸ਼ੀਆ ਸਟਾਰਟ ਹੋ ਗਿਆ। ਸਨੀਗੇ ਨੂੰ ਇੱਧਰ ਲੰਘ ਗਿਆ, ਆਪਾਂ ਇੱਧਰ ਜਾਣਾ। ਤੇ ਆਹ ਬੀਬੀਆਂ ਦੇਖ ਲਓ, ਅੱਸੀ ਨੱਬੇ ਸਾਲ ਦੀਆਂ ਨੇ, ਹਜੇ ਵੀ ਸਾਈਕਲ ਚਲਾਉਂਦੀਆਂ ਫਿਰਦੀਆਂ। ਆਪਣੇ ਹੁੰਦਾ ਇੰਡੀਆ ਜਮਾ ਨਹੀਂ। ਉਹ ਘੋੜੇ ਹੋਏ ਆ ਦੇ ਇੱਧਰ ਗਧੇ। ਸੁੱਖੀ ਬਾਬੇ ਇੱਧਰ ਥੱਲੇ ਭੇਡਾਂ ਹੀ ਚਾਰਦੇ ਆ। ਭੇਡਾਂ ਚਾਰਨ ਵਾਲਾ ਕੰਮ ਵੀ ਇਟਲੀ 'ਚ ਬਹੁਤ ਆ, ਤੁਹਾਨੂੰ ਅੱਗੇ ਮੈਨੂੰ ਲੱਗਦਾ ਕਾਫੀ ਵਾਰ ਦਿਖਾਈਆਂ ਨੇ, ਅੱਜ ਸਮਾਰ ਕੇ ਨੇੜਿਓਂ ਦਿਖਾ ਦਿੰਦੇ ਆ। ਥੱਲੇ ਵਾੜੀ ਫਿਰਦੇ ਜਿਵੇਂ ਆਪਣੇ ਲੈਂਦੇ ਇੰਡੀਆ ਦੀ ਵਾੜੀ ਫਿਰਦੇ ਹੁੰਦੇ ਆ। ਦੇਖੋ ਭੇਡਾਂ ਭੇਡਾਂ ਫਿਰਦੀਆਂ, ਦੇਖੋ ਪੈਂਦਾ ਨਾ ਮੈਂ। ਆਹ ਦੇਖੋ ਜਾਂਦਾ ਪੱਗ, ਰੁਕ ਜਾ ਓਏ। ਦੇਖੋ ਕਿਆ ਬਾਤ ਹੈ, ਨਹਿਰ 'ਚ ਵਾੜੀ ਫਿਰਦੇ ਆ, ਪਰ ਇਹ ਪਰਲੇ ਪਾਸੇ ਨਹਿਰ ਚੱਲ ਰਹੀ ਆ, ਵਿੱਚ ਹੀ ਗਧੇ ਘੋੜੇ ਵੀ ਨਾਲ ਹੀ ਨੇ। ਇਹਨਾਂ ਦਾ ਵੀ ਕੋਈ ਘਰ ਨਹੀਂ ਹੁੰਦਾ ਬਾਬੇ, ਆ ਜਿਵੇਂ ਗੱਡੀ ਪਿੱਛੇ ਇਹਨਾਂ ਦਾ ਘਰ ਜਿਹਾ ਪਾਇਆ ਹੋਇਆ, ਇਹ 'ਚ ਹੀ ਰਹਿੰਦੇ ਹੁੰਦੇ ਆ, ਕੋਈ ਵੀ ਖੇਤ 'ਚ ਰੋਕ ਲੈਂਦੇ ਆ। ਤੇ ਇੱਧਰ ਵੀ ਨੇ ਥੱਲੇ, ਤੇ ਐਂ ਹੁੰਦਾ ਇਹਨਾਂ ਦਾ ਸਿਸਟਮ ਜਿਹਾ। ਆਜੋ ਚੱਲੀਏ ਅੱਗੇ ਨੂੰ। ਵਿਲਾਨੋਵਾ ਨੂੰ ਜਾ ਰਹੇ ਆ। ਇਹ 'ਚ ਘੋੜੇ ਜਾਂ ਗਧੇ ਇਹ 'ਚ ਵੜ ਜਾਂਦੇ, ਭੇਡਾਂ ਭੂਡਾਂ ਜਿਹੜੀ ਬਿਮਾਰ ਹੋ ਜਾਏ ਉਹ ਇਹ 'ਚ ਲੈ ਜਾਂਦੇ ਆ ਵੀਰੇ ਲੱਦ ਕੇ। ਇੱਧਰ ਆ ਦਰਖਤ ਜਿਹੇ ਲਾਏ ਹੋਏ, ਬਹੁਤ ਸੋਹਣਾ ਹੈਗਾ ਵੀ ਜਗ੍ਹਾ ਜੀ, ਮਤਲਬ ਫੋਟੋਗ੍ਰਾਫੀ ਕਰਨ ਨੂੰ ਕਿਸੇ ਦਿਨ ਆਵਾਂਗੇ ਇੱਥੇ ਵੀ। ਫੋਟੋਆਂ ਵਾਟਾਂ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਬਾਬੇ, ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ ਇੰਸਟਾਗ੍ਰਾਮ ਆਈਡੀ ਆ, ਜਾ ਕੇ ਫੋਲੋ ਕਰ ਲਿਓ। ਜੁੜੇ ਰਿਹਾ ਕਰੋ ਆਪਣੇ ਨਾਲ, ਇਹੋ ਜਿਹੇ ਬਲੌਗ ਆਪਾਂ ਘੁੰਮਣ ਫਿਰਨ ਵਾਲੇ, ਇਟਲੀ ਦੇ ਸਾਰੇ ਇਨਫੋਰਮੇਸ਼ਨ ਵਗੈਰਾ, ਹੋਰ ਇਟਲੀ ਦੇ ਰੰਗ ਢੰਗ ਵੀ ਕਿਹੋ ਜਿਹਾ ਇਟਲੀ, ਸਾਰਾ ਤੁਹਾਨੂੰ ਸੱਚ ਦਿਖਾਉਂਦੇ ਆ, ਕੋਈ ਝੂਠ ਨਹੀਂ ਰੱਖਦੇ। ਹਾਂਜੀ,
ਤੇ ਇੱਧਰ ਕਣਕਾਂ ਦੇ ਕੱਦ ਐਡੇ ਨਹੀਂ ਹੈਗੇ।
ਕਣਕ ਇੱਥੇ ਹੁੰਦੀ ਗੋਡੇ ਕੇ ਜਿੱਡੀ ਆ, ਊਂ ਵੀ ਬੱਲੀ ਦੇਖੀ ਛੋਟੀ ਜਿਹੀ ਹੁੰਦੀ ਆ, ਆਪਣੇ ਜਿਵੇਂ ਬੱਲੀ ਵੀ ਲੰਬੀ ਹੁੰਦੀ ਆ, ਦਾਣੇ ਵੱਧ ਹੁੰਦੇ, ਇਹਨਾਂ ਦੇ ਦਾਣੇ ਵੀ ਘੱਟ ਹੀ ਹੁੰਦੇ ਆ। ਕਿਉਂ ਇਹ ਰੇਹ ਸਪਰੇ ਨਹੀਂ ਨਹੀਂ ਕਰਦੇ, ਆਪਣੇ ਵਾਲੀ ਕਰਦੇ ਆ। ਆ ਵੀ ਮੱਕੀ ਲਾਈ ਹੋਈ ਆ ਬਾਬੇ, ਮੈਂ ਲੈਣਾ ਹੀ ਅੱਜ ਆ ਇੱਧਰ ਵੀ। ਹੁਣ ਮਤਲਬ ਯਾਰ ਸਾਡਾ ਏਰੀਆ ਸਾਰੇ ਨਾਲੋਂ ਵੱਧ ਸਤਾਲੇ ਆ, ਇੱਥੇ ਮੱਕੀ ਮੱਕੀ ਕਰ ਦੇਣੀ ਇਹਨਾਂ ਨੇ ਵੀ, ਮੱਕੀ ਬਾਅਦ ਚੋਂ ਅਚਾਰ ਪਾ ਲੈਂਦੇ, ਜਿਹੜਾ ਆਪਣੇ ਹੁਣ ਚੱਲਿਆ ਇਹਨਾਂ ਦੇ ਸਦੀਆਂ ਤੋਂ ਉਹੀ ਚੱਲਦਾ ਹੁੰਦਾ, ਆਪਣੇ ਇੱਥੋਂ ਹੀ ਗਈ ਆ ਟੈਕਨੀਕ। ਹੁਣ ਆਪਣੇ ਅਚਾਰ ਅੱਜ ਹੁਣ ਅੱਜ ਕੱਲ੍ਹ ਮਤਲਬ ਹਰੇਕ ਹੀ ਪਾਉਣ ਲੱਗ ਗਿਆ ਆਪਣੇ ਇੰਡੀਆ ਵੀ। ਹਾਂ ਹਾਂ, ਹੁਣ ਆ ਵਿਲਾਨੋਵਾ ਪਿੰਡ ਆਊ, ਇਹ ਤੁਹਾਨੂੰ ਦਿਖਾਉਂਦੇ ਆ, ਇਹ ਬਹੁਤ ਸਕੂਨ ਜਿਹੇ ਵਾਲਾ ਪਿੰਡ ਆ, ਬਹੁਤ ਵਿੱਚ ਦੀ ਨਹਿਰ ਲੰਘਦੀ ਆ, ਸੋਹਣਾ ਪਿੰਡ ਆ। ਦੇਖ ਲਓ, ਲੈ ਆ ਜਾਂਦਾ ਨਜ਼ਾਰੇ ਨਾਲ ਬੈਠਾ, ਉਦੋਂ ਤੇਰਾ ਜ਼ੋਰ ਲੱਗ ਗਿਆ ਓਏ, ਇੰਨੀ ਜਲਦੀ ਮਗਰ ਵੀ ਆ ਗਿਆ।
ਉਹ ਨਹੀਂ, ਇਹ ਕਹਿੰਦਾ ਯਾਰ ਮੇਰੇ ਹੁੰਦੇ ਵੀਰੇ ਤੈਨੂੰ ਚਲਾਉਣ ਦੀ ਲੋੜ।
ਬਾਬੇ ਇੱਥੇ ਵੀ ਤੁਹਾਨੂੰ ਆਹ ਚੀਜ਼ ਦੇਖਣ ਨੂੰ ਮਿਲੂ, ਕਿਉਂਕਿ ਭੇਡਾਂ ਉਰੇ ਲੰਘ ਕੇ ਗਈਆਂ ਨੇ। ਤੇ ਇੱਥੇ ਦਰਖਤ ਲਾਤੇ ਨਾ ਓਏ, ਆਹ ਦੇ ਆਹ ਦਰਖਤ ਤੇ ਦਰਖਤ ਬਹੁਤ ਨੇ ਬਾਬੇ ਇਟਲੀ, ਹਰਿਆਲੀ ਹੋਈ ਦੇਖੋ ਤੁਹਾਨੂੰ ਹਰੇਕ ਪਾਸੇ। ਸਿਆਲਾਂ 'ਚ ਸੁੱਕ ਜਾਂਦੇ ਆ ਕਿਉਂਕਿ ਠੰਡ ਬਹੁਤ ਪੈ ਜਾਂਦੀ ਆ, ਆਪਦੇ ਦੁਆਰੇ ਹਰੇ ਹੋ ਜਾਂਦੇ, ਮਤਲਬ ਆਪਣੇ ਨੀ ਇੰਨੇ ਸੁੱਕਦੇ ਹੁੰਦੇ ਜਿੰਨੇ ਇੱਥੇ ਸੁੱਕ ਜਾਂਦੇ ਆ। ਆਹ ਦੇਖੋ ਇਹੋ ਜਿਹੇ ਜੰਗਲ ਤੁਹਾਨੂੰ ਥਾਂ ਥਾਂ ਦੇਖਣ ਨੂੰ ਮਿਲ ਜਾਣੇ ਵੀ ਉਹੀ ਨਿੱਕੇ ਨਿੱਕੇ ਜਿਹੇ ਜੰਗਲ ਜੇ। ਆ ਨਾਲ ਨਾਲ ਨਹਿਰ ਜਾ ਰਹੀ ਆ, ਉਹਦੇ ਕਿਸੇ ਦਾ ਘਰ ਵੀ ਪਾਇਆ ਹੋਇਆ ਨਹਿਰ ਦੇ ਕੰਢੇ। ਮੂਹਰੇ ਆ ਗਿਆ ਪਿੰਡ ਵਿਲਾਨੋਵਾ। ਸੁੱਖੀ ਨੂੰ ਫੜਾ, ਸੁੱਖੀ ਨੂੰ ਹੁਣ ਸਾਈਕਲ।
ਨਹੀਂ, ਇਹ ਕਹਿੰਦਾ ਮੈਂ ਚਲਾਉਣਾ ਵੀਰੇ, ਮੇਰੇ ਹੁੰਦੇ ਤੈਨੂੰ ਲੋੜ ਹੀ ਨਹੀਂ।
ਸਹੀ ਆ। ਆ ਗਿਆ ਇਹਦਾ ਫਾਰਮ ਹਾਊਸ ਜਿਹਾ ਬਾਬੇ, ਦੇਖੋ ਇਹਦੇ ਵਿੱਚ ਹੀ ਪੂਲ ਜੇ ਵੀ ਬਣੇ ਹੋਏ ਆ, ਵਿੱਚ ਹੀ ਘਰ ਜਿਹਾ ਹੈਗਾ, ਉਹ ਦੇਖੋ ਪਰੇ ਘੋੜੇ ਘਾੜੇ ਵੀ ਫਿਰਦੇ ਆ ਵਿੱਚ। ਆਹ ਆ ਨਿੱਕੇ ਨਿੱਕੇ ਪੂਲ ਜਿਹੇ ਬਣਾਏ ਹੋਏ ਆ। ਲਓ ਜੀ ਇੱਧਰ ਰਹਿ ਗਿਆ ਪਿੰਡ ਵਿਲਾਨੋਵਾ ਤੇ ਅਸੀਂ ਚੱਲੇ ਆ ਪਹਿਲਾਂ ਨਹਿਰ ਤੇ। ਆ ਪਿੰਡ ਦੀ ਬੜੀ ਘੈਂਟ ਨਹਿਰ ਲੰਘਦੀ ਆ, ਉਹੀ ਨਹਿਰ ਆ ਗਈ ਇੱਧਰ, ਮਤਲਬ ਘੁੰਮ ਫਿਰ ਕੇ, ਪਰ ਇਹ ਪਿੰਡ ਦੇ ਜਮਾਂ ਵਿੱਚ ਦੀ ਲੰਘਦੀ ਆ। ਬੰਦਾ ਇੱਥੇ ਰਹਿੰਦਾ ਹੋਵੇ ਭਾਵੇਂ ਆ ਕੇ ਸ਼ਾਮ ਨੂੰ ਨਹਿਰ ਤੇ ਬਹਿ ਜਾਵੇ ਤੇ ਬੈਠਾ ਰਵੇ, ਦੇਖੀ ਜਾਵੇ, ਵਧੀਆ ਲੱਗਦਾ, ਪਾਣੀ ਚੱਲਦਾ ਵੀ ਸਕੂਨ ਮਿਲਦਾ। ਆ ਸਾਈਡ ਤੇ ਪੱਥਰ ਜੇ ਲਾਤੇ ਨਹਿਰ ਤੇ, ਮੰਨ ਲਾ ਜੋ ਭਰੀ ਸੀ ਉਹ ਹੋ ਗਿਆ ਨਾ ਉਦੋਂ। ਆ ਗਿਆ ਕੇਸਾ ਪਿੰਡ ਦਾ, ਦੇਖ ਸਕਦੇ ਹੋ। ਹਾਂ ਕੀ ਸਲਾਹ ਹੁਣ?
ਚੱਲ ਰਿਹਾ ਬਹਿ ਜਾ ਇੱਥੇ।
ਨਹਾਈਏ ਨਾ ਓਏ,
ਮੈਂ ਕਹਿੰਦਾ ਉੱਥੇ
ਬਾਹ ਆ ਗਈਆਂ ਗਰਮੀਆਂ ਬਾਬੇ, ਹੁਣ ਨਹਾਉਣ ਨੂਣ ਵੀ ਜਾਇਆ ਕਰਾਂਗੇ। ਕਿਵੇਂ
ਕੱਛੇ ਲੈ ਕੇ ਲੈ ਵੇਲੇ।
ਅੱਛੇ ਲੈ ਕੇ ਆਉਣੇ ਆ ਮਾਇਆ ਤੇ ਵੱਧ ਤੋਂ ਵੱਧ ਨਹਿਰਾਂ ਸਾਈਡਾਂ ਤੋਂ ਪੱਕੀਆਂ ਕਰ ਦੇਣਗੇ, ਜਿਵੇਂ ਵੀ ਪਿੰਡ ਚ ਨੂੰ ਜਦੋਂ ਹੜ੍ਹ ਹੁੜ ਆਉਂਦੇ ਆ ਵੀ ਜਾਵੇ ਨਾ ਪਾਣੀ ਥੱਲੋਂ, ਨਹੀਂ ਪੱਕੀ ਪੁੱਕੀ ਕਰਦੇ ਜਿਵੇਂ ਆਪਣੇ ਅੱਜ ਕੱਲ੍ਹ ਪੱਕੀਆਂ ਕਰੀ ਜਾਂਦੇ ਆ। ਲੋ ਵੀ ਪੁਲ ਉੱਤੇ ਦੀ ਜਾਂਦੇ ਹੋਏ ਨੌਜਵਾਨ, ਪੁਲ ਹੈਗਾ ਜਾਲੀ ਜੀ ਵਾਲਾ, ਟੁੱਟਣ ਦਾ ਵੀ ਇਹਦਾ ਡਰ ਜਿਹਾ ਲੱਗ ਰਿਹਾ, ਝੂਲ ਜੇ ਰਿਹਾ ਨਾ ਓਏ। ਤੇ ਤੁਰ ਕੇ ਉੱਥੇ ਚੱਲੇ ਆਂ, ਸ਼ਾਮੇ ਖੜਦੇ ਆ ਉੱਥੇ ਅੱਧਾ ਘੰਟਾ, ਦੇਖਦੇ ਆ ਨਜ਼ਾਰਾ ਪਿੰਡ ਦਾ। ਇਹੀ ਬਾਬੇ ਜ਼ਿੰਦਗੀ ਇੱਥੇ, ਸਕੂਨ ਵਾਲੀ ਜ਼ਿੰਦਗੀ ਬਹੁਤ ਆ ਇਟਲੀ, ਲੋਕ ਆਰਾਮ ਨਾਲ ਜਿਉਂਦੇ ਆ। ਬਾਹਲਾ ਪੈਸਾ ਨਹੀਂ ਹੈਗਾ ਲੋਕਾਂ ਕੋਲੇ, ਬਾਹਲਾ ਘੱਟ ਵੀ ਨਹੀਂ, ਵੀ ਮੇਨਟੇਨੈਂਸ ਪੂਰੀ ਵਧੀਆ ਚੱਲਦੀ ਆ ਬੰਦਿਆਂ ਦੀ। ਬਾਏ ਹੈਂ
ਪਿੰਡ ਵਾਲੇ ਪਿੰਡ ਵਾਲੇ ਪੂਲ ਚ ਕੋਈ ਨਹੀਂ ਹੈਗਾ।
ਆਪਣੇ ਪਿੰਡ ਵਾਲੇ
ਪੰਜ ਪੰਜ ਯਾਰ ਉਹਦੇ ਕਿੰਨੋਂ ਨੇ ਚਾਰੇ ਜਾਣੇ, ਕੋਈ ਵੀ ਨਹੀਂ ਹੈਗਾ।
ਉਹ ਯਾਰ ਹਜੇ ਠੰਡ ਆ, ਮੈਂ ਮੰਨ ਲਓ ਤੁਸੀਂ ਉੱਥੇ ਚੱਲਾਂਗੇ ਲਾ ਵੇਲੇ, ਪਰ ਜਾਨੂੰ ਸੁੱਖੀ ਨੇ ਚਲਾ ਜਾਣਾ, ਸੁੱਖੀ ਵਤਨਾਂ ਨੂੰ ਮੁੜ ਜਾਣਾ ਤੁਸੀਂ।
ਉਹੀ ਮੈਂ ਨਾ ਅੱਜ ਤਾਂ
ਹਾਂਜੀ ਸੋਨੀ।
ਆਹ ਦੇਖੋ ਬਾਬੇ ਕਤਲੇਆਮ ਹੋਇਆ ਪਿਆ। ਲਓ ਜੀ ਘੰਟੇ ਹੀ ਵੱਜ ਚੁੱਕੇ ਨੇ।
ਡੌਂਕੀ ਲਾਉਣ ਲੱਗੇ।
ਕਿੰਨੇ ਵੱਜ ਗਏ? ਬਾਰਾਂ ਨਾ ਇੱਕ ਦੋ ਵੱਜ ਗਏ ਹੋਣੇ ਆ। ਦੋ ਦੋ ਵੱਜ ਚੁੱਕੇ ਨੇ, ਦੋ ਵਾਰੀ ਘੰਟਾ ਵੱਜਿਆ, ਦੋ ਵੱਜੇ ਨੇ, ਦੇਖ ਲਓ। ਇਹੀ ਸਿਸਟਮ ਹੁੰਦਾ ਇੱਥੇ। ਐਤਵਾਰ ਨੂੰ ਬਹੁਤ ਬਾਅਦ, ਐਤਵਾਰ ਨੂੰ ਸਵੇਰੇ ਅੱਠ ਕੁ ਵਜੇ ਨਾ ਦਾੜ ਦਾੜ ਹੀ ਹੁੰਦੀ ਹੁੰਦੀ ਆ,
ਰਾਤ ਨੂੰ ਬਾਰਾਂ ਵਜੇ ਬਾਰਾਂ ਵਜੇ ਆ।
ਰਾਤ ਨੂੰ ਬਾਰਾਂ ਵਜੇ ਬਾਰਾਂ ਵਜੇ ਤੇ। ਤੇ ਪਹਿਲਾਂ ਪਹਿਲਾਂ ਬੰਦੇ ਨੂੰ ਹੁੰਦਾ, ਜਦੋਂ ਬੰਦਾ ਇਟਲੀ ਚ ਆਉਂਦਾ ਹੁੰਦਾ ਉਦੋਂ ਬੜੇ ਵੱਜਦੇ ਆ ਕੰਨਾਂ 'ਚ, ਉਦੋਂ ਬਾਅਦ ਆਦਤ ਜੀ ਪੈ ਜਾਂਦੀ ਆ। ਉਧਰ ਚੱਲਦੇ ਆ ਹਾਂ, ਪਰ ਇੱਥੇ ਹੀ ਆ ਜਾਓ ਸਿੱਧਾ ਹੀ,
ਉਹ ਰਹਿਣ ਦੇ, ਇੱਥੇ ਪੈਂਚਰ ਹੋ ਗਿਆ ਬ్రో, ਔਖਾ ਹੋ ਗਿਆ।
ਉਹ ਪਰਿਆਂ ਚਾੜ ਲੈਣਾ ਆਪਾਂ।
ਨਹੀਂ, ਆ ਜਾ ਇੱਧਰ ਹੀ।
ਚੱਲ ਫਿਰ ਇੱਧਰ ਹੀ ਚੱਲੋ। ਤੇ ਐਤਵਾਰ ਨੂੰ ਕ੍ਰਿਕਟ ਕਰੂਟ ਖੇਡਣ ਚਲੇ ਜਾਂਦੇ ਆ, ਕ੍ਰਿਕਟ ਦਾ ਹੀ ਬਣਾਵਾਂਗੇ ਕਿਸੇ ਦਿਨ ਬਲੌਗ, ਬੜੀ ਮੰਡੀਰ ਆਉਂਦੀ ਆ ਉੱਥੇ। ਸੁੱਖੀ ਕਿੰਨੇ ਕੁ ਜਾਣੇ ਹੁੰਦੇ ਆ ਦੱਸ ਦੇ ਮਾੜਾ ਜਿਹਾ।
ਪਤਾ ਹੀ ਨਹੀਂ ਬ్రో, ਗਿਣਤੀ ਵੀ ਨਹੀਂ ਹੁੰਦੀ।
ਗਿਣਤੀ ਨਹੀਂ ਹੁੰਦੀ ਆ। ਪਿਛਲੇ ਪਹਿਲੇ ਹਫ਼ਤੇ ਟੂਰਨਾਮੈਂਟ ਹੋਈ, ਸੋਲਾਂ ਟੀਮ ਆਈ, ਸੋਲਾਂ ਟੀਮਾਂ 'ਚ ਗਿਆਰਾਂ ਗਿਆਰਾਂ ਜਾਣੇ ਤਾਂ ਹੁੰਦੇ ਹੀ ਆ, ਜਿਹੜੇ ਮੇਰੇ ਵਰਗੇ ਨਾਲ ਚਲੇ ਜਾਂਦੇ ਆ ਚਾਰ ਪੰਜ, ਉਹ ਲਾ ਲਓ ਹਿਸਾਬ ਵੀ ਦੋ ਢਾਈ ਸੌ ਜਾਣਾ ਹੁੰਦਾ ਹੈਗਾ ਉੱਥੇ ਕ੍ਰਿਕਟ ਖੇਡਣ ਆਇਆ। ਹਾਂ ਆਪਣੇ ਆਪਣੇ ਇੰਡੀਆ ਵੀ ਇਹੋ ਜਿਹੀਆਂ ਹੁੰਦੀਆਂ ਨਾ ਵੀ ਆਈਆਂ।
ਬਾਰੀ ਨਹੀਂ ਆਉਂਦੀ ਪਰ।
ਹਾਂ ਦੇਖ ਲਓ ਇੰਨਾ ਪਿੰਡ ਤੁਹਾਨੂੰ ਦਿਖਾਦਾ, ਹਜੇ ਤੱਕ ਕੋਈ ਬੰਦਾ ਦੇਖਿਆ? ਦੇਖ ਲਓ ਹੱਥ ਤੋਂ ਇਲਾਵਾ ਕੋਈ ਨਹੀਂ। ਮਾਮੇ ਕੀ ਕਹਿੰਦੇ ਆਹ ਦੇਖੋ ਇੱਧਰ ਲਾ ਦਈਏ ਗੱਡੀ ਨਾ, ਕਿਉਂ ਜਾਂਦੀ ਆ ਨਾ ਗੱਠਾਂ ਬਣਾਉਣ ਵਾਲੀ।
ਬਹਿ ਜਾ ਵੀਰੇ, ਇਹ ਦੋ
ਇਹਦਾ ਟਰੈਕਟਰ ਨਿੱਕਾ ਜਿਹਾ ਹੀ ਆਹ ਇੰਡੀਕਾ ਜਾਂਦੀ ਬਾਬੇ। ਚੱਲੀਏ ਵਧੀਆ।
ਹਾਂਜੀ ਹਾਂ।
ਸੁੱਖੀ ਬਾਈ ਪੂਰੀ એનર્ਜੀ ਜਾ, ਘੰਟੇ ਦਾ ਸਾਨੂੰ ਐਂ ਕਹੀ ਜਾਂਦਾ ਕਾਠੀ ਕਿੱਧਰ ਨੂੰ ਹੋਈ ਪਈ ਆ ਵੀ ਚਲੋ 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 ਚਲੋ।
ਚੱਲ ਆ ਜਾ ਕਮੀ।
ਲੈ ਰਾਜਾ ਬਲੌਗਿੰਗ ਇਹ ਤੇ ਕਰਨੀ ਪਊ ਹੈ ਮਾੜੀ ਬਹਿ ਕੇ, ਇਹ ਤੇ ਹੱਥ ਰੱਖੀ ਮਾੜਾ ਇਹ ਚੱਕ।
ਮੈਂ ਚਲਾਉਣਾ? ਹਾਂ ਹਾਂ, ਅੱਗੇ ਨਹੀਂ ਚਲਾਉਣਾ।
ਸਾਈਕਲ ਦਾ ਇੱਕ ਮੰਗ ਮਿਲੇ ਹੋਣੇ ਪੈਂਦੇ ਆ, ਹੁਣ ਆਪਾਂ ਨੂੰ ਸਾਈਕਲ ਹੀ ਲੈਣੇ ਪੈਣੇ ਆ ਸੁੱਖੀ। ਆਹ ਦੇਖੋ ਬਾਬੇ ਪੁਰਾਤਨ ਇਟਲੀ ਤੁਸੀਂ ਦੇਖ ਸਕਦੇ ਹੋ, ਇੱਟਾਂ ਨਿਕਲੀਆਂ ਪਈਆਂ ਨੇ, ਦੇਖੋ ਪਲਾਸਟਰ ਵੀ ਨਹੀਂ ਕੀਤਾ ਹੋਇਆ।
ਬ్రో ਮੇਰੇ ਕੋਲ ਤਾਂ ਹੈਗਾ।
ਹੁਣ ਪਿੰਡ ਇਹ ਸੋਹਣਾ ਗਾ, ਵਿੱਚੋਂ ਤੁਹਾਨੂੰ ਦਿਖਾਉਣੇ ਆ ਘਰ ਬਾਹਰ ਜੇ ਆ ਜਾਓ।
ਦੇਖੋ ਕਿਉਂ ਕਰੋ ਚੈੱਕ। ਆਹ ਸਬਜ਼ੀਆਂ ਲਾਈਆਂ ਲੋਕਾਂ ਦੀ, ਬਾੜੀ ਲਾਈ ਹੋਈ ਜਿਵੇਂ ਆਪਣੇ ਇੰਡੀਆ ਲਾਉਂਦੇ ਆ, ਇੱਧਰ ਵੀ ਸਾਰੇ ਲਾਇਆ ਪਿਆ ਸਿਸਟਮ। ਤੇ ਦੇਖ ਲਓ ਦੋ ਕੁ ਬੰਦੇ ਦੇਖਿਆ ਮੈਂ ਉਹਨਾਂ ਨੂੰ ਪਏ ਸਿਖਰ ਦੁਪਹਿਰਾ, ਸਿਖਰ ਦੁਪਹਿਰੇ ਆਪਣੇ ਵੀ ਘੱਟ ਹੀ ਲੋਕ ਦੇਖਦੇ ਆ, ਪਰ ਆਪਣੇ ਫਿਰ ਵੀ ਦਿਖ ਜਾਂਦੇ ਆ। ਇੱਥੇ ਤਾਂ ਆਬਾਦੀ ਬੁੱਧੀ ਘੱਟ ਹੀ ਆ ਪਿੰਡਾਂ ਦੀ, ਪਿੰਡ ਨਿੱਕੇ ਨਿੱਕੇ ਜੀ ਨੇ ਬਸ। ਉਹ ਵੀ ਸਕੂਨ ਜੀ ਲੋਕ ਦੁਪਹਿਰੇ ਦੁਪੂਰੇ ਘਰੇ ਬੈਠੇ ਰਹਿੰਦੇ ਜਾਂ ਫਿਰ ਜਮਾਂ ਹੀ ਫਿਰ ਬੀਚ ਬੂਚ ਤੇ ਜਾਂਦੇ ਆ ਲੇਕਾਂ ਲੂਕਾਂ ਤੇ ਨਹਾਉਣ ਧੋਣ। ਹੁਣ ਕਿਵੇਂ ਗਰਮੀਆਂ ਚੱਲ ਪਈਆਂ, ਆਹੀ ਕੁਛ ਚੱਲਣਾ, ਟੂਰਿਸਟ ਹੀ ਡਿੱਗਣਾ ਸਾਰਾ ਇਟਲੀ 'ਚ। ਆਪਾਂ ਵੀ ਬਾਹਰ ਬਣੇ ਰਹੋ, ਜਿਹੜੇ ਨਵੇਂ ਆਏ ਆ ਬਲੌਗ 'ਚ ਸਬਸਕ੍ਰਾਈਬ ਕਰ ਲਓ ਚੈਨਲ। ਘੁੰਮਣ ਫਿਰਨ ਆਪਾਂ ਵੀ ਵਾਧੂ ਜਾਂਦੇ ਆ, ਦੇਖਿਆ ਕਰੋ ਸਾਰੇ ਬਲੌਗ। ਤੇ ਆਹ ਦੇਖੋ ਗੱਡ ਖਾਨਾ ਕਿੰਨਾ ਖੜਾ ਗਾ। ਇੱਥੇ ਲੋਕਾਂ ਦੀਆਂ ਅੰਦਰ ਪਾਰਕਿੰਗਾਂ ਬਹੁਤ ਘੱਟ ਨੇ ਵੀ ਵਿੱਚ, ਜਿਵੇਂ ਸੌ ਚੋਂ ਸੱਤਰ ਪਰਸੈਂਟ ਘਰਾਂ ਦੀਆਂ ਬਾਹਰ ਹੀ ਵੀ ਪਾਰਕਿੰਗ ਹੈ ਹੀ ਨਹੀਂ ਉਹਨਾਂ ਕੋਲ ਵੀ, ਐਂ ਘਰਾਂ ਦੇ ਬਾਹਰ ਹੀ ਲਾਉਂਦੇ ਆ ਲੋਕ ਗੱਡੀਆਂ ਗੁੱਡੀਆਂ, ਮਤਲਬ ਗਰਾਜ ਗਰੂਜ ਘੱਟ ਹੀ ਆ ਲੋਕਾਂ ਕੋਲ ਘਰ, ਕਿਉਂਕਿ ਛੋਟੇ ਛੋਟੀ ਇਟਲੀ 'ਚ ਵਿੱਚ ਵਿਲੇ ਬੁਲੇ ਬਹੁਤ ਘੱਟ ਨੇਗੇ। ਇੱਥੋਂ ਖੱਬੇ ਜਾਣਾ ਆਪਾਂ ਮੁੰਡਿਓ, ਖੱਬੇ ਖੱਬੇ ਸਨੀਸਤਰਾ ਫਰਤੇਲੋ। ਗੱਡੀ ਆ ਗਈ? ਨਹੀਂ ਨਹੀਂ, ਆ ਜਾਓ।
ਤੂੜੀ ਵਾਲੀ ਲੱਗੀ ਸੀ ਮਸ਼ੀਨ ਦੇ ਉੱਪਰ।
ਆ ਵੀ ਕੇਜ਼ਾ ਕੋਈ ਪੁਰਾਣਾ ਨਿੱਕਾ ਜਿਹਾ, ਗਾਣੇ ਲਾਈ ਫਿਰਦੇ ਆ ਨੌਜਵਾਨ ਗੱਭਰੂ। ਇੱਧਰ ਆ ਗਿਆ ਸਕੂਲ ਮਿੱਤਰੋ। ਆਹ ਸਕੂਲ 'ਚ ਤਾਂ ਨਹੀਂ ਪੜਿਆ ਸੁੱਖੀ ਤੂੰ? ਏ
ਨਹੀਂ ਨਹੀਂ, ਮੈਂ ਉੱਥੇ ਵਾਲੇ ਪੜ੍ਹਦਾ ਹੁੰਦਾ ਸੀ, ਲਵਾਤੇ ਵਾਲੇ ਚ।
ਸੁੱਖੀ ਬਾਈ ਲਵਾਤੇ ਪੜਿਆ ਪਹਿਲਾਂ ਦਸ ਸਾਲ ਇਟਲੀ ਲਾ ਕੇ ਨੌਜਵਾਨ ਬੈਗ ਗਿਆ। ਇਹਦਾ ਇਹਦੀ ਇੰਟਰਵਿਊ ਕਰੀਏ ਤਾਂ ਕਮੈਂਟ ਕਰਿਓ, ਇਹਨੇ ਸਾਡੇ ਹੱਥੋਂ ਚਲਾ ਜਾਣਾ। ਇਹਦੀ ਇੰਟਰਵਿਊ ਤਾਂ ਜਾਂਦੇ ਜਾਂਦੇ ਹੀ ਕਰਨੀ ਚਾਹੀਦੀ ਆ ਨਾ ਅਵਤਾਰ, ਇੰਟਰਵਿਊ ਕਰਕੇ ਤੁਰਾਂਗੇ। ਕੱਲ ਪਰਸੋਂ ਨੂੰ ਕਰਦੇ ਆ ਇਹਦੀ ਇੰਟਰਵਿਊ। ਆਹ ਗੱਡੀ ਬਾਈ ਇੱਥੇ ਬਹੁਤ ਚੱਲਦੀ ਆ, ਪਾਂਡਾ, ਇਹ ਪੁਰਾਣੀ ਪਾਂਡਾ ਆਈ, ਮਰੂਤੀ ਹੋਈ ਲਾ ਲਓ ਇੱਕ ਤਰ੍ਹਾਂ ਦੀ, ਪਰ ਇਹਦਾ ਲੋਹਾ ਇੰਨਾ ਕੁ ਤਕੜਾ ਕਿ ਹੈ ਫੋਰ ਬਾਈ ਫੋਰ ਨੇ ਸਾਰੀਆਂ। ਆਹ ਜੌਨ ਨੇ ਦੇਖੋ ਪਿੱਛੇ ਹੋਇਆ ਪਿਆ ਨਾ ਪੀਲਾ ਰੰਗ ਜਮਾ। ਅਬੇ ਆਹ ਦੇਖੋ, ਆਹ ਪਿੰਡ ਇੱਧਰ ਨੂੰ ਕਾਫੀ ਵਧਿਆ ਹੋਇਆ, ਫੈਕਟਰੀਆਂ ਨੇ ਚਾਰ ਪੰਜ ਇੱਥੇ, ਪਤਾ ਨਹੀਂ ਕਾਹਦੀਆਂ ਨੇ ਸਾਨੂੰ ਤਾਂ ਆਪ ਨਹੀਂ ਪਤਾ। ਤੇ ਆ ਮੂਹਰੇ ਚਾਰ ਪੰਜ ਘਰ ਹੋਰ ਆ ਗਏ, ਮਤਲਬ ਸਾਈਡ ਜਿਹੇ ਜਿਵੇਂ ਖੇਤਾਂ ਵਾਲੇ ਘਰ ਉਹ ਸਿਸਟਮ ਆ। ਇੱਧਰ ਫੇਰ ਮੱਕੀ ਆ ਗਈ, ਉਹ ਸਾਹਮਣੇ ਸਾਡਾ ਪਿੰਡ ਹੀ ਦਿਖ ਰਿਹਾ ਉਹ ਪਰੇ। ਹੁਣ ਆਪਾਂ ਇੱਧਰ ਦੀ ਆਪਦੇ ਪਿੰਡ ਨੂੰ ਹੋ ਜਾਣਾ, ਨਵਾਂ ਰਾਹ ਇਹ ਵੀ ਦੇਖਿਓ ਤੁਸੀਂ, ਰਾਹ ਜਿਹਾ ਇਹ ਵੀ ਖੇਤਾਂ ਵਾਲਾ ਹੀ ਆ। ਪਤਲੇ ਪਤਲੇ ਜਿਹੇ ਰਾਹ ਹੁੰਦੇ ਆ ਇਟਲੀ ਸਾਰੇ ਇਦਾਂ ਹੀ। ਮਤਲਬ ਸਾਡਾ ਇਲਾਕਾ ਥੋੜਾ ਜਿਹਾ ਜ਼ਿਆਦਾ ਪੁਰਾਣਾ, ਕਰਮੋਨਾ ਏਰੀਆ ਗਾ ਜਿਹੜਾ, ਮੈਨੂੰ ਲੱਗਦਾ ਸਾਰਿਆਂ ਨਾਲੋਂ ਪੁਰਾਣਾ ਹੀ ਹੈ ਇਟਲੀ ਦਾ। ਜਿਹੜੇ ਮੁੰਡੇ ਸਾਡੇ ਹੋਰ ਵੀ ਦੋਸਤ ਮਿੱਤਰ ਆਉਂਦੇ ਆ ਕਿਸੇ ਹੋਰ ਏਰੀਏ ਚੋਂ, ਉਹ ਕਹਿੰਦੇ ਇਹ ਤਾਂ ਜਮਾਂ ਹੀ ਇੰਡੀਆ ਵਾਲਾ ਮਾਹੌਲ ਆ, ਕਹਿੰਦੇ ਮੱਕੀ ਮੁੱਕੀ ਇੱਥੇ ਜ਼ਿਆਦਾ ਲੱਗਦੀ ਆ। ਸਾਹ ਚੜ ਚੁੱਕਿਆ, ਪੱਟ ਫੁੱਲ ਚੁੱਕੇ ਨੇ ਉਧਰ ਅਵਤਾਰ ਜੀ। ਉਹਨਾਂ ਕੋਲ ਬੈਟਰੀ ਵਾਲਾ ਸਾਈਕਲ ਆ, ਸਰਮੇ ਵਾਲਾ, ਉਹ ਦੇਖ ਉਹ ਤਾਂ ਜਾਂਦੇ ਆ ਫਾਕੇ ਵੱਢਦੇ ਦੋਨੇ ਜਾਣੇ। ਬਾਬੇ ਆ ਵਿਲਾ ਦੇਖੋ ਕਿੰਨਾ ਸੋਹਣਾ, ਖੇਤਾਂ ਜਾਂ ਆਲੇ ਦੁਆਲੇ ਖੇਤ ਆ, ਵਿਚਾਲੇ ਜੇ ਪਾਇਆ ਹੋਇਆ, ਮਤਲਬ ਇਹ ਬੇਸਮੈਂਟ ਵੀ ਹੋਊ ਇਹਦੇ ਅੰਦਰ, ਤਾਂ ਕਰਕੇ ਉੱਤੇ ਜੇ ਬਣਾਇਆ ਹੋਇਆ। ਆਲੇ ਦੁਆਲੇ ਥਾਂ ਖੁੱਲ੍ਹਾ ਹੈਗਾ ਦੇਖ ਸਾਰਾ, ਸਕੂਨ ਜਿਹੇ 'ਚ ਬੈਠੇ ਆ ਮਤਲਬ। ਆ ਪਿੱਛੇ ਇਹਦੇ ਸਟਾਲਾ ਆ ਗਿਆ ਇੱਕ। ਹੁਣ ਆਪਾਂ ਵੀ ਸੱਜੇ ਪਾਸੇ ਨਹੀਂ ਜਾਣਾ। ਆ ਬਾਈ ਭਈਆ ਜ਼ਮੀਨ ਰੋਟੀ ਬੈਠੇ ਨੇ, ਪਤਾ ਨਹੀਂ ਹੁਣ ਇੱਥੇ ਲਾਉਣਗੇ ਕੋਈ, ਪਤਾ ਨਹੀਂ। ਪਰ ਇੱਥੇ ਸਾਡੇ ਏਰੀਏ ਥੋੜ੍ਹੀ ਜਿਹੀ ਇੰਪਰੂਵਮੈਂਟ ਹੋਈ ਆ ਵੀ ਲੋਕ ਸਬਜ਼ੀ ਸੁਬਜ਼ੀ ਲਾਉਣ ਲੱਗ ਗਏ। ਅੱਗੇ ਇੱਥੇ ਕੱਲੀ ਮੱਕੀ ਲਾਉਂਦੇ। ਆਹ ਦੇਖੋ, ਆਹ ਮੱਕੀ ਖੁੰਝੇ ਜਿਹੇ 'ਚ ਵੀ ਲਾਈ ਪਈ ਆ। ਲੰਘ ਗਿਆ ਨਾ ਮੋਟਰਸਾਈਕਲ ਵਾਲਾ, ਹੁਣ ਇਹਨਾਂ ਨੇ ਮੋਟਰਸਾਈਕਲ ਵੀ ਕੱਢ ਲਏ। ਗਰਮੋ ਗਰਮੀ ਮੋਟਰਸਾਈਕਲ ਹੀ ਚੱਲਣੇ ਹੁਣ।
ਜਿੱਦਾਂ ਆਪਣੇ ਅਪ੍ਰੈਲ ਦੇ ਵਿੱਚ ਹਾੜੀ ਦਾ ਸੀਜ਼ਨ ਚੱਲਦਾ ਨਾ, ਇਹਨਾਂ ਦੇ ਹਾੜੀ ਹੋਣਾ ਜੀ ਆਪਣੇ।
ਹਾਂ, ਇਹਨਾਂ ਦੇ ਮੱਕੀ ਦਾ ਸੀਜ਼ਨ ਸਾਰਿਆਂ ਨਾਲੋਂ ਵੱਧ ਜਾ। ਹੁਣ ਮਣੀ ਸਤਾਲੇ 'ਚ ਕੰਮ ਕਰਦਾ।
ਜਿੱਦਾਂ ਜਿਹਨਾਂ ਹਾਂ, ਜਿੱਦਾਂ ਕਣਕਾਂ ਕੁਣਕਾਂ ਇਹਨਾਂ ਨੇ ਵੱਢ ਲਈ, ਹੁਣ ਮੱਕੀ ਸਟਾਰਟਿੰਗ ਹੋ ਗਈ।
ਹਾਂ, ਹੁਣ ਮਣੀ ਬਾਬੇ ਸਤਾਲੇ 'ਚ ਕੰਮ ਕਰਦਾ, ਉਹਦੇ ਹੁਣ ਵੱਧ ਘੰਟੇ ਲੱਗਦੇ ਆ, ਮਤਲਬ ਬਾਰਾਂ ਬਾਰਾਂ ਵੀ ਲੱਗ ਜਾਂਦਾ ਕਈ ਵਾਰੀ। ਉਹੀ ਸਿਆਲਾਂ 'ਚ ਉਹ ਸੱਤ ਅੱਠ ਘੰਟੇ ਆ ਜਾਂਦਾ, ਛੇ ਘੰਟੇ ਐਂ ਹੁੰਦਾ ਵੀ ਸੀਜ਼ਨ ਦੇ ਹਿਸਾਬ ਨਾਲ ਹੁੰਦਾ। ਸਤਾਲਿਆਂ ਦੀਆਂ ਕੰਧਾਂ ਦੇਖੋ ਤੁਸੀਂ। ਕੀ ਹੋ ਗਿਆ, ਹੰਬ ਗਏ? ਲਓ ਜੀ, ਆਹ ਅਸੀਂ ਮੁੜ ਚੁੱਕੇ ਸਾਡੇ ਪਿੰਡ ਵਾਲਾ ਲੋਕਲ ਰਾਹ ਦੇਖੋ, ਪਤਲਾ ਜਿਹਾ ਰਾਹ ਜਾਂਦਾ, ਆਲੇ ਦੁਆਲੇ ਖਾਲੇ। ਇੱਧਰ ਫੇਰ ਮੱਕੀ, ਉਹ ਦੇਖੋ ਘਾਹ ਦੀ ਕਟਾਈ ਚੱਲ ਰਹੀ ਐ। ਆਪ ਹੀ ਇਹ ਖੇਤਾਂ ਵਾਲਿਆਂ ਨੂੰ ਕੱਟਣਾ ਪੈਂਦਾ। ਆ ਪਿੱਛੇ ਗੱਡੀ ਲਾਈ ਹੋਈ, ਪਰੇ ਰੱਖੋ ਗੱਡੀ, ਮੂਹਰੇ ਘਾਹ ਦੀ ਕਟਾਈ ਚੱਲਦੀ ਐ ਸਾਈਡ ਤੇ। ਲੈ ਨਵੇਂ ਨਵੇਂ ਪੋਜਾਂ 'ਚ ਬਹਿਣਾ ਓਏ। ਤੇ ਆਹ ਦੇ ਆ ਖਾਲਿਆਂ 'ਚ ਹੁਣ ਹੌਲੀ ਹੌਲੀ ਪਾਣੀ ਆਉਣ ਲੱਗ ਗਿਆ। ਇਹਨਾਂ ਨੇ ਸਾਰੇ ਖਾਲੇ ਘੜ ਕੇ ਫਿਰ ਪਾਣੀ ਫੁੱਲ ਚੱਲਿਆ ਕਰੂ ਇਹ 'ਚ। ਮੱਕੀ ਨੂੰ ਪਾਣੀ ਸਾਰਾ ਖਾਲਿਆਂ 'ਚ ਹੀ ਲਾਦਾ, ਇੱਥੇ ਕੋਈ ਮੋਟਰ ਨਹੀਂ ਹੈਗੀ ਜਿਵੇਂ ਆਪਣੇ ਤਾਂ ਥੱਲੋਂ ਧਰਤੀ ਵਾਲਾ ਪਾਣੀ। ਇਹ ਨਹਿਰੀ ਪਾਣੀ ਯੂਜ਼ ਕਰਦੇ ਆ। ਆਪਣੇ ਪੰਜਾਬ 'ਚ ਦੀ ਇੰਨੀਆਂ ਨਹਿਰਾਂ ਲੰਘਦੀਆਂ, ਕਿਤੇ ਦੇਖਿਆ ਵੀ ਨਹਿਰੀ ਪਾਣੀ ਲੱਗਦਾ? ਜੁਰਮਾਨਾ ਕਰ ਦਿੰਦੇ ਜੇ ਕੋਈ ਨਹਿਰੀ ਪਾਣੀ ਲਾਉਂਦਾ। ਲੈ ਵੀ ਹੋਰ ਉਹ ਕੱਢੀਆਂ ਕਾਹਦੇ ਵਾਸਤੇ, ਮੈਂ ਤਾਂ ਹੈਰਾਨ।
ਆਪਣੇ ਬੈਕ
ਤੇ ਆਹ ਦੇਖੋ, ਆਹ ਘਰ ਕੋਈ ਬਹੁਤ ਜ਼ਿਆਦਾ ਪੁਰਾਣਾ ਹੈਗਾ, ਬੰਦ ਹੀ ਪਿਆ ਹੈਗਾ, ਮਤਲਬ ਐਂ ਬਸ ਛੱਡ ਜਾਂਦੇ ਆ। ਢਾਉਂਦੇ ਢਾਉਂਦੇ ਬਹੁਤ ਘੱਟ ਆ ਘਰ, ਜਿੱਥੇ ਪਿਆ ਗਾ ਪਿਆ ਰਹਿਣ ਦਿੰਦੇ ਐਂ ਬਸ। ਪੁਰਾਤਨ ਬਹੁਤ ਆ ਬਾਬੇ ਇਟਲੀ। ਕੇਰਾਂ ਦਾ ਬੰਦੇ ਨੂੰ ਆ ਕੇ ਜਿਹੜਾ ਨਵਾਂ ਬੰਦਾ ਆਉਂਦਾ ਵੀ ਆਹ ਕਿੱਥੇ ਆ ਗਏ, ਇਹ ਤਾਂ ਇੰਡੀਆ ਨਾਲੋਂ ਵੀ ਪੁਰਾਣਾ ਜਿਹਾ ਐਂ ਜਿਹਾ ਲੱਗਦਾ ਕੇਰਾਂ ਦਾ ਬੰਦੇ ਨੂੰ ਆ ਕੇ। ਸਾਡਾ ਏਰੀਆ ਦਾ ਖਾਸ ਕਰਕੇ। ਆ ਫੇਰ ਉਵੇਂ ਆ ਦੇ ਆ ਗੱਠਾਂ ਬਣਾ ਲੀਆਂ ਇੱਥੋਂ, ਪਰਾਲੀ ਜੀ ਛੱਡੀ ਪਈ ਆ ਥੱਲੇ। ਲੈ ਇੰਨਾ ਚ ਜੋਸ਼ ਆਇਆ ਹੋਇਆ ਪੂਰਾ। ਲੈ ਵਾਪਸ ਚੱਲੇ, ਵਾਪਸ ਚੱਲੇ। ਹੁਣ ਪਿੰਡ ਆ ਗਿਆ, ਪਤਾ ਲੱਗ ਗਿਆ। ਆਹ ਟਾਵਰ ਆ ਬਾਬੇ, ਇੱਥੇ ਇਹੋ ਜਿਹੇ ਟਾਵਰ ਹੁੰਦੇ ਆ ਆਪਣੇ, ਜਿਵੇਂ ਬਾਹਲੇ ਬੱਚੇ ਲਾ ਦਿੰਦੇ, ਇੱਥੇ ਤਾਂ ਐਡਾ ਗਏ ਬਸ ਆ ਖੰਭੇ ਜਿਹੇ ਦੇ ਉੱਤੇ ਟੰਗ ਤੇ ਸਾਰੇ ਸਾਰੇ ਚੈਨਲਾਂ ਦਾ ਹੀ ਆ ਇਹ ਤੇ, ਮਤਲਬ ਜਿੰਨੇ ਇੱਥੇ ਉਹ ਨੇ ਸਿਮ ਸਾਰਿਆਂ ਦਾ ਇੱਕ ਤੇ ਹੀ ਹੁੰਦਾ ਇੱਥੇ। ਐ ਨਹੀਂ ਆਪਣੇ ਪਿੰਡਾਂ 'ਚ ਤਾਂ ਪੰਜ ਪੰਜ ਛੇ ਛੇ ਲਾਏ ਪਏ ਹੁੰਦੇ ਆ।
ਸਾਰੇ ਪਿੰਡ ਦੇ ਬੰਦੇ
ਨਾਲੇ ਮੰਨ ਲਾ ਖਰਚਾ ਵੀ ਉਹ ਕਿੱਡਾ ਕਰ ਦਿੰਦੇ ਆ, ਇੱਕ ਇੱਕ ਵਾਲੇ ਕਿੰਨਾ ਉੱਚਾ ਲਾਉਂਦੇ ਆ ਉਹ ਕਰਕੇ ਨਾ।
ਤਾਂ ਹੀ ਸਰ ਉਹਨਾਂ ਦਾ ਰੇਡੀਏਸ਼ਨ ਤਾਂ ਬਹੁਤ ਹੈ ਨਾ।
ਬਾਕੀ ਆ ਹੁਣ ਸੋਹਣਾ ਜਿਹਾ ਬਹੁਤ ਲੱਗਣ ਲੱਗ ਗਿਆ ਕਿਉਂਕਿ ਹਰਿਆਲੀ ਹੋ ਗਈ, ਦਰਖਤ ਦੁਰਖਤ ਖਿੜ ਗਏ ਸਾਰੇ। ਸਿਆਲਾਂ 'ਚ ਸੁੱਕ ਜਾਂਦੇ ਆ, ਉਦੋਂ ਥੋੜਾ ਜਿਹਾ ਔੜ ਜਿਹਾ ਲੱਗਣ ਲੱਗ ਜਾਂਦਾ ਕੰਮ। ਬਾਕੀ ਜਦੋਂ ਖਾਲੇ ਖੂਲੇ ਘੱਟ ਤੇ ਉਦੋਂ ਦਾ ਜਮਾਂ ਹੀ ਸਿਰਾ ਹੋ ਜਾਣਾ। ਮੂਹਰੇ ਆ ਚੁੱਕਿਆ ਸਾਡਾ ਪਿੰਡ ਜੱਦੀ ਸਕਾਂਦੋਲਾਰਾ ਰੀਪਾ ਦੌਲੀਓ, ਤੇ ਅਵਤਾਰ ਦੀ ਬਸ ਇੱਥੇ ਹੀ ਕਰਾ ਲੈਣਾ ਆਪਾਂ, ਲਿਆਉਣਾ ਅਵਤਾਰ ਨੂੰ ਉਰੇ। ਤੇ ਆਹ ਦੇਖੋ ਨੌਜਵਾਨ ਗੱਭਰੂ ਫੇਰ ਆ ਚੁੱਕੇ ਨੇ, ਇਹ ਕਰਨਗੇ ਅੱਜ ਕੋਲ। ਉਹ ਜਾਂਦੇ ਉਹ ਜਾਂਦੇ ਉਹ ਜਾਂਦੇ। ਤੇ ਕਿਸੇ ਦਿਨ ਬਾਬੇ ਲੂਨਾ ਪਾਰਕ ਦਾ ਵਲੌਗ ਵੀ ਬਣਾਵਾਂਗੇ, ਮੇਲਾ ਇਟਲੀ ਦਾ ਹਰੇਕ ਸਾਲ ਆਪਾਂ ਬਣਾਉਂਦੇ ਹੁੰਦੇ ਆ, ਉਹ ਵੀ ਦੁਬਾਰੇ ਬਣਾਵਾਂਗੇ ਕਿਸੇ ਦਿਨ ਵਲੌਗ। ਮੈਂ ਤਾਂ ਜਾਣਾ ਤਾਂ ਹੀ ਅੱਜ ਵੀ ਆ, ਪਰ ਕਿਸੇ ਦਿਨ ਵਧੀਆ ਮੇਨ ਜਿਹਾ ਕਰਕੇ ਵਲੌਗ ਬਣਾਵਾਂਗੇ, ਝੂਟੇ ਝਾੜੇ ਲਵਾਂਗੇ। ਨਹਾਉਣ ਨੂਣ ਵੀ ਹੁਣ ਜਾਇਆ ਕਰਾਂਗੇ। ਹੁਣ ਬਸ ਸੀਜ਼ਨ ਚੱਲ ਪਿਆ, ਜੁੜੇ ਰਹੋ। ਤੇ ਅਗਸਤ ਦੇ ਟੂਰ ਵੀ ਕੱਢ ਰਹੇ ਆ ਅਵਤਾਰ ਜੀ, ਟੂਰ ਆ ਰਿਹਾ ਬਾਹਰ, ਰਿਵੀਲ ਨਹੀਂ ਕਰਨਾ ਕਿੱਥੇ ਦਾ।
ਹਾਂਜੀ ਹਾਂ, ਤਿਆਰ ਹਾਂ, ਸਸਪੈਂਸ ਰੱਖਣਾ ਵਾ।
ਤਗੜਾ ਹੀ ਆ ਟੂਰ ਬਸ, ਤਗੜਾ ਹੀ। ਅਵਤਾਰ ਜੀ ਇਸ ਵਾਰ ਸਾਡੇ ਨਾਲ ਜਾਣਗੇ ਟੂਰ ਤੇ ਵੀ। ਐ ਨਹੀਂ ਵੀ ਇਟਲੀ 'ਚ ਨਹੀਂ ਹੋਊਗਾ, ਆਊਟ ਆਫ ਕੰਟਰੀਜ਼ ਹੋਊਗਾ। ਕੰਟਰੀ ਵੀ ਨਹੀਂ, ਕੰਟਰੀਜ਼।
ਤੇ ਉਹਨਾਂ ਨੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਪਿੰਡ ਆ ਚੁੱਕਿਆ ਸਕਾਂਦੋਲਾਰਾ ਰੀਪਾ ਦੌਲੀਓ। ਮਤਲਬ ਸਾਡਾ ਪਿੰਡ ਏਰੀਏ 'ਚ ਬਹੁਤ ਜ਼ਿਆਦਾ ਪੁਰਾਣਾ ਹੈਗਾ ਵੀ ਇੱਥੇ ਤੁਹਾਨੂੰ ਟੁੱਟੇ ਫੁੱਟੇ ਘਰ ਬਹੁਤ ਮਿਲਣਗੇ। ਤੇ ਉਹ ਗਧੇ ਗੁਧੇ ਖੜੇ ਉਹਦੇ ਆ, ਇਹਦੇ ਬਹੁਤ ਕੁਛ ਰੱਖਿਆ ਹੋਇਆ, ਗਧੇ, ਕੁੱਕੜ ਕਾਕੜ, ਮਤਲਬ ਇਹ ਜੱਦੀ ਸਰਦਾਰ ਹੀ ਲੱਗਦਾ ਇੰਡੀਆ ਵਾਲਾ। ਉਹਦੇ ਕੁੱਕੜ ਵੀ ਫਿਰਦੇ ਆ ਵਿੱਚ ਹੀ ਉਹਦੇ। ਹੰਬ ਕੇ ਲੱਗਦੇ ਆ ਨੌਜਵਾਨ ਹੁਣ। ਹਾਂਜੀ, ਕੀ ਹੋ ਗਿਆ ਨੌਜਵਾਨੋ? ਲੈ ਡਰਾਈਵਰ ਚੇਂਜ ਕਰਤਾ ਹੈ। ਆਓ ਪਿੰਡ ਆ ਕੇ ਹੁਣ ਇਹਨੇ ਫੜ ਲਿਆ ਵੀ ਕਿਤੇ ਹੁਣ ਨਾ ਚਲਾਉਣਾ ਪੈ ਜੇ ਵਾਲਾ। ਸਾਈਕਲ ਵਾਪਸ ਕਰੀਏ ਪਹਿਲਾਂ ਜਿਹਦੇ ਜਿਹਦੇ ਮੰਗੇ ਸੀ। ਆਹ ਦੇ ਆ ਵੀ ਘਰੇ ਬਾੜੀ ਲਾਈ ਹੋਈ ਇਹਦੀ ਵੀ। ਉੱਥੇ ਰੋਕ ਲਿਓ ਸ਼ਾਮੇ ਮਾੜਾ ਜਿਹਾ। ਚਲ ਆ ਜਾਓ ਅੱਗੇ, ਉੱਥੇ ਚੱਲੀਏ ਕਿਰਾਂ ਪਾਰਕ ਜੀ ਜੀ ਕਿਰਾਂ ਪਾਰਕ ਜੀ ਜੀ ਲੈ ਚੱਲਿਓ। ਆਏ ਹਾਏ ਆਏ ਹਾਏ ਆਏ ਹਾਏ, ਹੁਣ ਨਹੀਂ ਬੁਲਾਉਂਦੇ, ਹੁਣ ਨਹੀਂ ਬੁਲਾਉਂਦੇ, ਪਿੰਡ ਆ ਗਏ, ਪਿੰਡ ਆ ਗਏ। ਲਓ ਜੀ, ਕਹਿੰਦੇ ਜਿਹੜਾ ਸਕੂਨ ਪਿੰਡ ਆ ਕੇ ਮਿਲਦਾ ਉਹ ਪਿੰਡ ਆ ਕੇ ਮਿਲਦਾ। ਬਾਕੀ ਸਾਡੇ ਪਿੰਡ ਦਾ ਰੱਬ ਦੀ ਕੁਦਰਤੀ ਆ ਜਿਹੜੀ ਲੇਕ ਬਣਾਈ ਹੋਈ ਹੈ ਨਾ, ਇਹ ਤਾਂ ਬੜਾ ਹੀ ਨਜ਼ਾਰਾ। ਇਹ ਪਹਿਲਾਂ ਕਿਸੇ ਦਾ ਕਿਲਾ ਕੁਲਾ ਸੀ ਬਾਬਿਓ। ਪਿੰਡ ਵਾਲਾ ਵਲੌਗ ਵੀ ਆਪਾਂ ਸਪੈਸ਼ਲ ਬਣਾਇਆ ਹੋਇਆ ਜੀ, ਇਹ ਸਾਰਾ ਪਿੰਡ ਦਿਖਾਇਆ ਹੋਇਆ, ਦੇਖ ਸਕਦੇ ਹੋ ਤੁਸੀਂ ਜਾ ਕੇ ਮੇਰਾ ਇਟਲੀ ਵਾਲਾ ਪਿੰਡ ਸਕਾਂਦੋਲਾਰਾ ਰੀਪਾ ਦੌਲੀਓ। ਉਹ ਦੇਖੋ ਇੰਨੇ ਚਾਅ ਚ ਨੇ ਸਿੱਧੇ ਹੀ ਲੰਘ ਗਏ ਪਸੀਨੇ ਕਿੰਨੀ ਨਹੀਂ। ਇਹ ਅੱਜ ਨਹਾਉਣਗੇ, ਹਟਦੇ ਨਹੀਂ ਅੱਜ। ਹੁਣ ਇੱਥੇ ਬਹਿਨੇ ਆ ਪੰਜ ਕੁ ਮਿੰਟ, ਫਿਰ ਚੱਲਦੇ ਆ ਘਰਾਂ ਨੂੰ। ਸ਼ਾਮ ਨੂੰ ਜਾਣਾ ਲੂਨਾ ਪਾਰਕ, ਮਤਲਬ ਮੇਲੇ ਤੇ। ਹੁਣ ਇੱਥੇ ਇਹਨਾਂ ਨੇ ਬਲੌਗ ਦੀ ਐਂਡਿੰਗ ਕਰ ਦਿੰਦੇ ਆ। ਇੱਥੇ ਸਾਡੇ ਪਿੰਡ ਵੀ ਬੱਤਕਾਂ ਬੁੱਤਕਾਂ ਬਹੁਤ ਫਿਰਦੀਆਂ ਨੇ ਬਾਬੇ, ਉਹ ਚ ਉਹ ਦੇ ਬੈਠੀਆਂ। ਲੋ ਵੀ ਮਿੱਤਰੋ, ਦੋ ਪਿੰਡਾਂ ਦਾ ਗੇੜਾ ਦਵਾ ਕੇ ਤੁਹਾਨੂੰ ਅਸੀਂ ਆ ਚੁੱਕੇ ਹਾਂ ਸਕਾਂਦੋਲਾਰਾ ਰੀਪਾ ਦੌਲੀਓ ਚ ਵਾਪਸ। ਕਿਵੇਂ ਲੱਗੇ ਤੈਨੂੰ ਇਟਲੀ ਦੇ ਪਿੰਡ?
ਠੀਕ ਨੀ ਗੁੱਡ ਆ।
ਮੋਢੇ ਅੱਜ ਜਿੱਦਾਂ ਕਿੱਦਾਂ ਕਿ ਪੰਜਾਬ ਵਾਲਾ ਮਾਹੌਲ ਹੈ ਖੇਤਾਂ ਦਾ?
ਹਾਂ ਹਾਂ ਸੇਮ ਹੀ ਆ।
ਸੇਮ ਹੀ ਆ, ਮੱਕੀ ਮੁੱਕੀ ਉਵੇਂ ਕਣਕਾਂ ਕੁਣਕਾਂ।
ਮੈਨੂੰ ਤਾਂ ਉਹ ਵੀ ਨੀ ਔਖਾ ਲੱਗਦਾ।
ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਆਏ ਨੂੰ ਸਾਡੇ ਏਰੀਏ 'ਚ?
ਹੋ ਗਿਆ।
ਮਹੀਨਾ ਮਹੀਨਾ ਹੋ ਗਿਆ,
ਸਾਢੇ ਕੁ ਨੌ ਨਾ ਹੁਣ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਮਹੀਨਾ ਹੋ ਗਿਆ। ਉਧਰ ਨਾਲ ਤਾਂ ਬਹੁਤ ਫਰਕ ਆ।
ਹੂੰ।
ਇਹ ਰਹਿੰਦਾ ਬਾਬੇ ਰੋਮਾ ਜਮਾ ਮਾਰਿਆ ਤੇ ਇਹਦੇ ਨਾਲ ਅਲੱਗ ਪੋਡਕਾਸਟ ਕਰਾਂਗੇ, ਇਹਦੀ ਇੰਟਰਵਿਊ ਨਹੀਂ ਲੈਣੀ ਹੈਗੀ। ਅਵਤਾਰ ਤਾਂ ਇੱਥੇ ਰਹਿੰਦੇ ਨੂੰ ਕਾਫੀ ਟਾਈਮ ਹੋ ਗਿਆ। ਅਵਤਾਰ, ਕਿਵੇਂ ਲੱਗਦਾ ਪਿੰਡਾਂ ਵਾਲਾ ਮਾਹੌਲ?
ਸਹੀ ਹੈ ਜੈਸੇ ਜਿਸ ਤਰ੍ਹਾਂ ਆਪਣੇ ਇੰਡੀਆ ਮੌਸਮ ਹੁੰਦਾ ਨਾ ਵੀ ਗਰਮੀ ਜ਼ਿਆਦਾ ਹੁੰਦੀ ਆ ਦਿਨਾਂ ਦੇ ਵਿੱਚ, ਉਰੇ ਇਦਾਂ ਨਹੀਂ ਗਰਮੀ ਫੀਲਿੰਗ,
ਹਾਂ ਹਾਂ, ਵੀ ਗਰਮੀ ਨਹੀਂ ਆਉਂਦੀ ਹੈਗੀ, ਧੁੱਪ ਚੁੱਭਦੀ ਬਹੁਤ ਆ ਇੱਥੇ ਸਾਫ਼ ਮੌਸਮ ਕਰਕੇ। ਤੇ ਸਤਿ ਸ੍ਰੀ ਅਕਾਲ, ਸਾਡਾ ਬਲੌਗ ਦੇਖਣ ਲਈ ਧੰਨਵਾਦ ਤੁਹਾਡਾ।
ਪਸੀਨਾ ਨਹੀਂ।
ਅੱਗੇ ਵੀ ਇਹੋ ਜਿਹੇ ਬਲੌਗ ਬਣਾਉਂਦੇ ਰਹਾਂਗੇ, ਜੁੜੇ ਰਹੋ ਸਾਡੇ ਚੈਨਲ ਪੇਂਡੂ ਇਟਾਲੀਅਨ ਨਾਲ, ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਸੁੱਖੀ ਦਾ ਪੋਡਕਾਸਟ ਆਵੇ ਕਿ ਨਾ।
ਸਬਸਕ੍ਰਾਈਬ ਕਰ ਦਿਓ ਜਰੂਰ। ਹਾਂ।
ਬਹਿ ਹੀ ਕਰੀ ਦੇਣਾ ਭਾਵੇਂ ਕਮੈਂਟ ਨਾ ਕਰੋ, ਨਾ ਨਾ ਕਰ ਦਿਓ।
ਨਾ ਮੇਰਾ ਬਰੋ ਜੀ ਆਊਗਾ ਤਾਂ ਕਰ।
ਕਿੰਨੇ ਕਮੈਂਟ? ਦਸ ਕਮੈਂਟ ਬਹੁਤ ਨੇ, ਵੀਹ ਕਮੈਂਟ ਕਰ ਦਿਓ, ਭਾਵੇਂ ਇੱਕ ਜਣਾ ਹੀ ਕਰ ਦਿਓ ਵੀ ਸੁੱਖੀ ਦਾ ਪੋਡਕਾਸਟ ਆ ਜੇ, ਆ ਸੁੱਖੀ ਦਾ ਪੋਡਕਾਸਟ ਆ ਜਾਊਗਾ।
ਨਾ ਵੀ।
ਤੇ ਸਤਿ ਸ੍ਰੀ ਅਕਾਲ ਜੀ। ਲੇਕ ਤੇ ਬਹਿਨੇ ਹੁਣ ਅੱਧਾ ਘੰਟਾ, ਫਿਰ ਚੱਲਦੇ ਆ ਘਰਾਂ ਨੂੰ
ਸਤਿ ਸ੍ਰੀ ਅਕਾਲ ਜੀ।
ਨਾ ਨਹਾਉਣ ਚੱਲੇ ਆਪਾਂ।
ਸ਼ਾਮ ਨੂੰ। ਨਹਾਉਣ ਚੱਲੇ ਆ, ਇਹ ਨਹੀਂ ਹਟਦੇ ਅੱਜ, ਅੱਜ ਜਾਣਗੇ ਸਵੀਮਿੰਗ ਪੂਲ 'ਚ ਬਾਬਿਓ। ਚੰਗਾ, ਬਾਏ ਬਾਏ।
ਸਤਿ ਸ੍ਰੀ ਅਕਾਲ।